ਸਮਾਗਮ 'ਤੇ ਅਤੇ ਪਿੱਛੋਂ ਗੱਡੀ ਆਈ ਹੋਈ ਸੀ ਅਤੇ ਉਹਨੇ ਸਾਨੂੰ ਇੰਨੀ ਵਾਟ ਮਾਰਿਆ ਚਲਾ ਕੇ, ਉਹ ਬੱਚੀ ਵੀ ਬਹੁਤ ਦੂਰ ਜਾ ਕੇ ਡਿੱਗੀ। ਸਾਨੂੰ ਅਤੇ ਨਿੱਕੇ ਨਿੱਕੇ ਬੱਚੇ ਸੀ ਨਾਲ ਸਾਡੇ, ਅਤੇ ਮਸਾਂ ਜਾਣੀ ਕਿ ਸਾਡੀਆਂ ਮਹਾਰਾਜ ਨੇ, ਪਰਮਾਤਮਾ ਨੇ ਜਾਨ ਬਖਸ਼ੀ। ਅਤੇ ਬਹੁਤ ਤੇਜ਼ ਗੱਡੀ ਜਿਹੜੀ ਉਹ ਸਾਨੂੰ ਇੰਨੀ ਵਾਟ ਚੱਕ ਕੇ ਮਾਰਿਆ।
ਕਿੰਨੇ ਜਣੇ ਸੀ ਗੱਡੀ ਦੇ ਵਿੱਚ?
ਅਸੀਂ ਸੀਗੇ ਜੀ ਅੱਠ ਨੌ ਜਣੇ, ਜਿਹਦੇ ਵਿੱਚੋਂ ਅਸੀਂ ਦੋ ਕੁ ਜਾਣੇ ਕਿ ਬਾਕੀ ਸਾਰਿਆਂ ਦੇ ਸੱਟ।
ਕਿਹੜੀ ਗੱਡੀ ਸੀ ਤੁਹਾਡੇ ਕੋਲ?
ਸਾਡੇ ਕੋਲ ਐਟੋ ਸੀਗੇ ਜੀ, ਐਟੋ 'ਤੇ ਜਾਂਦੇ।
ਆਟੋ ਤੇ ਸੀਗੇ ਤੁਸੀਂ।
ਹਾਂ, ਐਟੋ 'ਤੇ ਜਾਂਦੇ।
ਤੇ ਉਹ ਪਿੱਛੋਂ ਆ ਕੇ ਵੱਜਿਆ ਤੁਹਾਡੇ?
ਆਹ ਪਿੱਛੋਂ ਵੱਜੀ ਜੀ ਗੱਡੀ, ਪਿੱਛੋਂ ਵੱਜੀ। ਅਤੇ ਉਹ ਜੋ ਪਿੱਛੋਂ ਵੱਜੀ ਗੱਡੀ, ਅਤੇ ਜਦੋਂ ਗੱਡੀ ਨੇ ਚੱਕ ਕੇ ਗੱਡੀ ਮਾਰੀ ਦੂਰ, 'ਤੇ ਉਹ ਕੁੜੀ ਤਾਂ ਵਿਚਾਰੀ ਬਹੁਤ ਦੂਰ ਜਾ ਕੇ ਡਿੱਗੀ ਸੜਕ ਦੇ ਵਿੱਚ। ਆਹ ਨਿੱਕੇ ਨਿੱਕੇ ਬੱਚੇ ਸੀ ਸਾਡੇ ਨਾਲ।
ਆਟੋ 'ਤੇ ਕਿੰਨੇ ਜਣੇ ਬੈਠੇ ਸੀਗੇ?
ਆਟੋ ਦੇ ਵਿੱਚ ਸੀਗੇ ਅਸੀਂ ਸੱਤ ਅੱਠ ਜਣੇ ਸੀ। ਨਾ, ਬੱਚੇ ਤੇ ਚਾਰ ਬੱਚੇ।
ਬੱਚੇ ਕਿੰਨੇ ਸੀ ਆਟੋ? ਉਹ ਸੱਟਾਂ ਕਿੰਨੀਆਂ ਕੁ ਦੇ ਵੱਜੀਆਂ ਉਹਦੇ?
ਸੱਟਿਆਂ ਜੀ ਦਾ ਇਹ ਸਾਡੇ ਜਾਣੀ ਕਿ ਛਿਆਂ ਸੱਤਾਂ ਬੰਦਿਆਂ ਦੀ ਹੈ ਬਸ, ਇੱਕ ਮਾਈ ਮਾੜਾ ਉਹ ਬਚਿਆ ਕੋਈ ਵੀ ਨਹੀਂ ਗਏ ਸਾਡੇ ਤੋਂ ਤਾਂ।
ਸਾਰਿਆਂ ਦੇ ਵੱਜੀ।
ਹਾਂ, ਸਾਰਿਆਂ ਦੇ ਵੱਡੀਆਂ ਤਕਰੀਬਨ ਕਿਉਂ।
ਟੋਟਲ ਨੌ ਪੇਸ਼ੈਂਟ ਆਏ ਹੈਗੇ ਆ, ਦੋ ਬੱਚੇ ਹੈਗੇ ਆ ਤੇ ਫਾਈਵ ਪੰਜ ਫੀਮੇਲ ਆ ਤੇ ਦੋ ਅਡਲਟ ਮੇਲ ਹੈਗੇ ਆ। ਆਪ- ਆਪ- ਉਹ ਜਾ ਰਹੇ ਸੀ ਟੈਂਪੂ ਦੇ ਉੱਤੇ ਤੇ ਪਿੱਛੋਂ ਕੋਈ ਫੋਰ ਵੀਲਰ ਆ ਕੇ ਉਹਨਾਂ ਦੇ ਵਿੱਚ ਐਸ ਯੂ ਵੀ ਵੱਜੀ ਆ, ਟੈਂਪੂ ਪਲਟ ਗਿਆ ਤੇ ਸੱਟਾਂ ਸੁੱਟਾਂ ਵੱਜੀਆਂ ਹੈਗੀਆਂ ਇਹਨਾਂ ਦੇ ਪੇਸ਼ੈਂਟ।
ਕੰਡੀਸ਼ਨ ਕੀ ਹੈ ਜੀ ਇਸ ਵੇਲੇ?
ਪੇਸ਼ੈਂਟ ਵੈਸੇ ਤਾਂ ਜਿਹੜੇ ਹੈਗੇ ਉਹ ਤਾਂ ਸਟੇਬਲ ਆ, ਕੋਈ ਡੇਂਜਰਸ ਕੋਈ ਇੰਜਰੀ ਤਾਂ ਹੈ ਨਹੀਂ ਗੀ, ਲੱਤਾਂ ਬਾਹਾਂ ਦੇ ਉੱਤੇ ਸੱਟਾਂ ਵੱਜੀਆਂ ਹੋਈਆਂ। ਐਕਸ ਸੀ ਟੀ ਸਕੈਨ ਵਾਸਤੇ ਕੁਝ ਪੇਸ਼ੈਂਟ ਨੂੰ ਭੇਜ ਰਹੇ ਆ, ਉਸ ਤੋਂ ਬਾਅਦ ਦੇ ਵਿੱਚ ਮੁੰਡਾ ਐਕਸਰੇ ਵਾਲਾ ਆਇਆ ਹੋਇਆ, ਐਕਸਰੇ ਕਰੂਗਾ, ਫਿਰ ਅਗਲਾ ਪਲਾਨ ਆਫ ਐਕਸ਼ਨ ਦੇਖਾਂਗੇ ਕਿ ਕੀ ਕਰਨਾ ਹੈਗਾ, ਪਲਾਸਟਰ ਲੱਗਣਾ ਹੈ ਜੋ ਬਟ ਵਟਸੋਐਵਰ ਜੋ ਵੀ ਹੋਣਾ ਹੋਇਆ।
ਹਾਂ, ਇਸ ਵੇਲੇ ਸਰ ਸਟੇਬਲ?
ਹਾਂ, ਸਟੇਬਲ ਆ ਵੈਸੇ ਪੇਸ਼ੈਂਟ ਸਾਰੇ ਸਟੇਬਲ ਹੈਗੇ ਆ ਆਪਣੇ ਕੋਈ।